ਯੁੱਧ ਨਸ਼ਿਆਂ ਦੇ ਵਿਰੁੱਧ ਦੇ ਅੰਤਰਗਤ ਮਾਨਯੋਗ ਡੀਜੀਪੀ ਪੰਜਾਬ ਔਰ ਐਸਐਸਪੀ ਕਪੂਰਥਲਾ ਸਾਹਿਬ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਡਿਸਟ੍ਰਿਕਟ ਕਪੂਰਥਲਾ ਵਿੱਚ, ਸਬ ਡਿਵੀਜ਼ਨ ਫਗਵਾੜਾ ਵਿੱਚ ਨਸ਼ਾ ਤਸਕਰਾਂ ਅਤੇ ਉਹਨਾਂ ਦੇ ਸਾਥੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਦੇ ਅੰਤਰਗਤ ਹੀ ਇੱਕ ਕੰਪਲੇਂਟ ਪੀਐਸ ਰਾਵਲਪਿੰਡੀ ਸਾਨੂੰ ਰਿਸੀਵ ਹੋਈ ਹੈ ਜੀ, ਸੁਖਵਿੰਦਰ ਰਾਮ ਵੱਲੋਂ, ਕਿ ਉਸ ਦਾ ਲੜਕਾ ਸ਼ਿਵਚਰਨ ਨਸ਼ੇ ਦਾ ਟੀਕਾ ਲਗਾ ਕੇ ਉਸਦੀ ਮੌਤ ਹੋ ਗਈ ਹੈ। ਆਪਣੀ ਕੰਪਲੇਂਟ ਦੇ ਵਿੱਚ ਉਸਨੇ ਕਿਹਾ ਕਿ ਰਾਮਪੁਰ ਸੁਨਰਾ ਦੇ ਹੀ ਰਹਿਣ ਵਾਲਾ ਹਰਵਿੰਦਰ ਰਾਮ, ਮਨਜਿੰਦਰ ਸਿੰਘ ਅਤੇ ਜਸਵਿੰਦਰ ਸਿੰਘ, ਇਹਨਾਂ ਵੱਲੋਂ ਹੀ ਉਸਦੇ ਲੜਕੇ ਨੂੰ ਜਿਹੜਾ ਨਸ਼ੇ ਦਾ ਟੀਕਾ ਲਗਾਇਆ ਗਿਆ ਹੈ ਔਰ ਇਹ ਆਪਸ ਦੇ ਵਿੱਚ ਦੋਸਤ ਸਨ ਔਰ ਇਹ ਨਸ਼ੇ ਇਕੱਠੇ ਰਲ ਕੇ ਲਾਉਂਦੇ ਸਨ ਤੇ ਨਸ਼ਾ ਵੇਚਣ ਦਾ ਵੀ ਕੰਮ ਕਰਦੇ ਨੇ। ਤੁਰੰਤ ਕਾਰਵਾਈ ਕਰਦਿਆਂ ਹੋਇਆਂ ਡੀਐਸਪੀ ਫਗਵਾੜਾ, ਉਹਨਾਂ ਦੇ ਅੰਤਰਗਤ ਐਸਐਚਓ ਰਾਵਲਪਿੰਡੀ ਵੱਲੋਂ ਟੀਮਸ ਦਾ ਗਠਨ ਕੀਤਾ ਗਿਆ। ਐਫਆਈਆਰ 16/25 ਅਧੀਨ ਧਾਰਾ 105 ਅਤੇ 3 ਬੀਐਨਐਸ ਦੇ ਅਧੀਨ ਐਫਆਈਆਰ ਰਜਿਸਟਰ ਕੀਤੀ ਗਈ ਤੇ ਟੀਮਾਂ ਨੂੰ ਡਿਪਿਊਟ ਕੀਤਾ ਗਿਆ। ਤਿੰਨੋਂ ਹੀ ਅਕਿਊਜ਼ਡ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਔਰ ਇਹਨਾਂ ਦਾ ਫਰਦਰ ਫਾਰਵਰਡ ਤੇ ਬੈਕਵਰਡ ਲਿੰਕੇਜਸ ਨੂੰ ਵੀ ਐਨਾਲਾਈਜ਼ ਕੀਤਾ ਜਾਏਗਾ ਔਰ ਜੇਕਰ ਹੋਰ ਵੀ ਕਿਸੇ ਦੀ ਸ਼ਮੂਲੀਅਤ ਇਹਦੇ ਵਿੱਚ ਪਾਈ ਜਾਂਦੀ ਹੈ ਤਾਂ ਉਸ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਏਗੀ। ਮੈਂ ਆਪ ਸਭ ਨੂੰ ਇਸ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦੀ ਹਾਂ, ਆਮ ਪਬਲਿਕ ਨੂੰ, ਕਿ ਸਾਨੂੰ ਇਸ ਯੁੱਧ ਨਸ਼ਿਆਂ ਦੇ ਵਿਰੁੱਧ ਵਿੱਚ ਕੋਆਪਰੇਟ ਕਰੋ ਔਰ ਵੱਧ ਤੋਂ ਵੱਧ ਇਨਫੋਰਮੇਸ਼ਨ ਸ਼ੇਅਰ ਕਰੋ। ਇਸ ਇਨਫੋਰਮੇਸ਼ਨ ਨੂੰ ਗੋਪਨੀय ਰੱਖਿਆ ਜਾਏਗਾ। ਆਪ ਸੇਫ ਪੰਜਾਬ ਹੈਲਪਲਾਈਨ ਨੰਬਰ 9779100200 ਦਾ ਇਸਤੇਮਾਲ ਕਰ ਸਕਦੇ ਹੋ ਜਾਂ ਸਾਨੂੰ WhatsApp ਤੇ, ਲੋਕਲ ਥਾਣਾ, ਮੇਰੇ ਦਫ਼ਤਰ, ਕੰਟਰੋਲ ਰੂਮ ਦੇ ਉੱਪਰ ਵੀ ਸਾਨੂੰ ਇਨਫੋਰਮੇਸ਼ਨ ਦੇ ਸਕਦੇ ਹੋ। ਇਸ ਦੇ ਨਾਲ ਹੀ ਮੈਂ ਨਸ਼ਾ ਤਸਕਰਾਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੀ ਹਾਂ ਕਿ ਨਸ਼ੇ ਦੇ ਬਿਜ਼ਨਸ 'ਚੋਂ ਜੋ ਵੀ ਇੱਕ ਪੈਸਾ ਪ੍ਰਾਪਰਟੀਆਂ ਦੇ ਬਣਾਈਆਂ ਗਈਆਂ ਨੇ, ਇਹਨਾਂ ਦੇ ਉੱਪਰ ਵੀ ਹੁਣ ਕਾਨੂੰਨੀ ਕਾਰਵਾਈ ਸਖਤੀ ਨਾਲ ਕੀਤੀ ਜਾਏਗੀ। ਆਪ ਸਭ ਨੂੰ ਫਿਰ ਅਪੀਲ ਹੈ ਕਿ ਇਸ ਯੁੱਧ ਦੇ ਵਿੱਚ ਸਾਡਾ ਸਾਥ ਦਿਓ। ਜੈ ਹਿੰਦ।